ਮਸਲਾ ਕਹਿੰਦੇ ਗੈਸ ਪਾਈਪਲਾਈਨ ਦਾ। ਤਲਵੰਡੀ ਸਾਬੋ ਦੇ ਪਿੰਡ ਲੇਲੇਵਾਲਾ ਖੜੇ ਹਾਂ, ਜਿੱਥੇ ਲੰਮੇ ਸਮੇਂ ਤੋਂ ਇੱਕ ਗੈਸ ਪਾਈਪਲਾਈਨ ਦਾ ਮਸਲਾ ਹੈ ਜਿਹੜਾ ਉਹ ਭਖਦਾ ਹੋਇਆ ਨਜ਼ਰ ਆ ਰਿਹਾਗਾ। ਜਦੋਂ ਸਵੇਰ ਪਾਈਪਲਾਈਨ ਦੇ ਅਧਿਕਾਰੀ ਹੈ ਜਿਹੜੇ ਭਾਰੀ ਪੁਲਿਸ ਪ੍ਰਸ਼ਾਸਨ ਲੈ ਕੇ ਪਾਈਪਲਾਈਨ ਦਾ ਜੋੜ ਲਈ ਪਹੁੰਚੇ, ਤਾਂ ਇਸ ਗੱਲ ਦਾ ਜਦੋਂ ਕਿਸਾਨਾਂ ਨੂੰ ਪਤਾ ਲੱਗਿਆ ਤਾਂ ਉਗਰਾਹਾਂ ਜਥੇਬੰਦੀ ਦੀਆਂ ਇਕਾਈਆਂ ਜਿਹੜੀਆਂ ਪਿੰਡ ਲੇਲੇਵਾਲਾ ਦੇ ਗੁਰਦੁਆਰਾ ਸਾਹਿਬ ਵਿਖੇ ਇਕੱਠੀਆਂ ਹੋਣੀਆਂ ਸ਼ੁਰੂ ਹੋ ਗਈਆਂ। ਦੂਸਰੇ ਪਾਸੇ ਭਾਵਾਂ ਪੁਲਿਸ ਪ੍ਰਸ਼ਾਸਨ ਭਾਰੀ ਫੋਰਸ ਇੱਥੇ ਪਹੁੰਚੀ ਹੋਈ ਸੀ, ਪਰ ਦੂਸਰੇ ਪਾਸੇ ਕਿਸਾਨ ਵੀ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਣੇ ਸ਼ੁਰੂ ਹੋ ਗਏ। ਪੁਲਿਸ ਪ੍ਰਸ਼ਾਸਨ ਦੀ ਮੌਜੂਦਗੀ ਦੇ ਵਿੱਚ ਪਾਈਪਲਾਈਨ ਦੇ ਅਧਿਕਾਰੀ ਤੇ ਏਡੀਸੀ ਮੈਡਮ ਦੇ ਨਾਲ ਜ਼ਿਲ੍ਹਾ ਆਗੂ ਉਗਰਾਹਾਂ ਜਥੇਬੰਦੀ ਦੇ ਸ਼ਿੰਗਾਰਾ ਸਿੰਘ ਮਾਨ ਦੇ ਨਾਲ ਇੱਕ ਮੀਟਿੰਗ ਵੀ ਹੋਈ। ਮੀਟਿੰਗ ਬੇਸਿੱਟਾ ਹੋਣ ਤੋਂ ਬਾਅਦ ਕਿਸ ਤਰ੍ਹਾਂ ਦਾ ਮਾਹੌਲ ਬਣਿਆ ਉੱਥੇ, ਆਓ ਦਿਖਾਉਣੇ ਹਾਂ ਅੱਜ ਦੀ ਰਿਪੋਰਟ ਤਲਵੰਡੀ ਸਾਬੋ।
ਸਾਨੂੰ ਐਂ ਦੱਸੋ, ਉਹ ਜਿਹੜਾ ਸਰਦਾਰ ਆ ਉਹ ਕਹੀ ਜਾਂਦਾ ਕਿ ਚੇਤਨ ਨੇ ਨਾ ਕੀਤੀ ਹੈ ਚੱਕਣ ਨੂੰ। ਪੰਜ ਬੰਦਿਆਂ 'ਚ ਚੇਤਨ ਸੀਗਾ ਨਾ?
ਹਾਂ,
ਹਨਾ? ਉਹ ਕਹਿੰਦਾ ਉਹਨੇ ਨਾ ਕੀਤੀ ਹੈ।
ਇਹ ਤਾਂ ਮੈਡਮ ਨੂੰ ਵੀ ਪਤਾ, ਉਹਦੇ ਕਹੇ ਤੋਂ ਚੱਕਿਆ ਦੁਬਾਰੇ।
ਉਹਨੇ ਦੁਬਾਰੇ ਚੱਕਿਆ।
ਏਡੀਸੀ ਮੈਡਮ ਨੇ ਦੁਬਾਰੇ ਪੰਦਰਾਂ ਜਨਵਰੀ ਨੂੰ ਦੁਬਾਰੇ ਚੱਕਿਆ ਉਹ, ਕਿਉਂਕਿ ਉਹਨੇ ਕਿਹਾ ਨਾ ਕੀਤੀ ਵੀ ਸਾਨੂੰ ਕਹਾ ਦਿਓ, ਅਸੀਂ ਮੈਂ ਕਿਹਾ ਵੀ ਚੱਕ ਲੈ।
ਚੇਤਨ ਨਾਲੇ ਨਿਬੜ ਗਏ।
ਚੇਤਨ ਨਾਲੇ ਨਿਬੜ ਗਈ। ਹਾਂ, ਬਾਕੀ ਉਹਨਾਂ ਚੋਂ ਚਾਰ ਰਹਿ ਗਏ, ਉਹ ਚਾਰ ਲਿਆਉਣ, ਗੱਲ
ਦਸ ਮਿੰਟ ਦੇ ਦੇ, ਸਿਰਫ ਦਸ ਮਿੰਟ ਮੈਂ ਖੜਾ, ਦਸ ਮਿੰਟ ਸਿਰਫ।
ਪਹਿਲਾਂ ਵੀਹ
ਮੈਂ ਕਿਹਾ ਦਸ ਮਿੰਟ।
ਪਹਿਲਾਂ ਵੀਹ ਲੈ ਲਏ ਉਹਨੇ।
ਯਾਰ ਦਸ ਦਸ ਦੇ ਦੇ ਬਸ, ਸਿਰਫ ਦਸ ਦੇ ਦੇ।
ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਮੇਂ ਦੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮਾਨ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਜਿੰਦਾਬਾਦ।
ਪੁਲਿਸ ਪ੍ਰਸ਼ਾਸਨ, ਭਗਵੰਤ ਮਾਨ ਦੀ ਸਰਕਾਰ ਧੱਕੇ ਨਾਲ ਜ਼ਮੀਨਾਂ ਰੋਕਣ ਤੇ ਆਈ ਹੋਈ ਹੈ। ਗੈਸ ਪਾਈਪਲਾਈਨ ਦਾ ਸਮਝੌਤਾ ਹੋਏ ਨੂੰ ਦੋ ਸਾਲ ਹੋ ਗਏ, ਉਹ ਲਾਗੂ ਨਹੀਂ ਕਰ ਰਹੀ। ਇਸ ਕਰਕੇ ਉਹ ਬਾਰ-ਬਾਰ ਸਮਝੌਤੇ ਤੋਂ ਮੁੱਕਰ ਰਹੇ ਆ। ਅਸੀਂ ਉਹ ਸਮਝੌਤਾ ਲਾਗੂ ਕਰਾਉਣ ਲਈ ਲਗਾਤਾਰ ਲੜ ਰਹੇ ਹਾਂ। ਅੱਜ ਫੇਰ ਵੱਡੀ ਪੱਧਰ ਤੇ ਫੋਰਸ ਆ ਜਿਹੜੀ ਇੱਧਰ।
ਏਡੀਸੀ ਮੈਡਮ ਨਾਲ ਪਹਿਲਾਂ ਮੀਟਿੰਗ ਵੀ ਹੋਈ ਹੈ, ਮੀਟਿੰਗ ਦੇ ਵਿੱਚ ਕੀ ਨਿਬੜਿਆ?
ਮੀਟਿੰਗ 'ਚ ਕਹਿੰਦੇ ਸੀ ਅਸੀਂ ਤਿੰਨ ਆਫਰਾਂ ਰੱਖੀਆਂ ਸੀ, ਜਾਂ ਤਾਂ ਚੈੱਕ ਦੇ ਦਿਓ ਸਾਨੂੰ ਜਾਂ ਕੰਮ ਬੰਦ ਕਰਾ ਦਿਓ। ਉਹ ਕਹਿੰਦੇ ਸੀ ਵੀਹ ਤਰੀਕ ਨੂੰ ਉਹ ਹੈਗਾ। ਅਸੀਂ ਆਖਿਆ ਵੀਹ ਨੂੰ ਉਹ ਕੰਪਨੀ ਲਿਖ ਕੇ ਦੇ ਦੇਵੇ ਵੀ ਅਸੀਂ ਇਹਦਾ ਵਿਰੋਧ ਨਹੀਂ ਕਰਦੇ। ਕੋਈ ਇੱਕ ਗੱਲ ਤਾਂ ਕਰੋ ਇਹਦੇ 'ਚ, ਚਾਹੇ ਚੈੱਕ ਦੇ ਦਿਓ, ਚਾਹੇ ਕੰਪਨੀ ਲਿਖ ਕੇ ਦੇ ਦੇਵੇ।
ਹੁਣ ਕਿੱਥੇ ਕਿੱਥੋਂ ਤੱਕ ਪਹੁੰਚਿਆ ਜਿਹੜਾ ਮਸਲਾ ਹੁਣ?
ਹੁਣ ਮਸਲਾ ਇੱਥੇ ਸੀ ਆਪਦਾ ਉਹਨਾਂ ਨੂੰ ਕੰਮ ਰੋਕਦੇ ਆ, ਇਹ ਰੋਕਦੇ ਨਹੀਂ, ਇਸ ਕਰਕੇ ਜੀ। ਇਹ ਇਹ ਸਮਝ ਲਓ। ਇਹਨਾਂ ਦੇ ਵਾਸੀ ਨਹੀਂ ਕੋਈ, ਇਹ ਤਾਂ ਉਹ ਬੱਚੇ ਆ।
ਹੋਰ ਕਈ ਵਾਰੀ ਪਤਾ ਨਹੀਂ ਹੁੰਦਾ, ਲਾਰਾ ਨਾ ਲਾਓ। ਹੱਕ ਤੇ ਖੜੇ ਆ, ਜਾਇਜ਼ ਤੇ ਖੜੇ ਆ, ਕੋਈ ਨਾ ਆਇਆ ਜਾਵੇ ਨਾ ਸਾਨੂੰ ਮਾਜ ਦਾ।
ਹਾਂਜੀ, ਕੀ ਮਸਲਾ ਸੀ ਅੱਜ, ਕੀ ਗੱਲਬਾਤ?
ਮਸਲਾ ਤਾਂ ਦੇਖੋ, ਇਹ ਦੋ ਹਜ਼ਾਰ ਉੱਨੀ ਤੋਂ ਚੱਲ ਰਿਹਾ, ਗੈਸ ਪਾਈਪਲਾਈਨ ਜਿਹੜੀ ਪੈ ਰਹੀ ਹੈ। ਦੋ ਹਜ਼ਾਰ ਉੱਨੀ ਤੋਂ ਲਗਾਤਾਰ ਅਸੀਂ ਵਿਰੋਧ ਕਰਦੇ ਤੁਰੇ ਆ ਰਹੇ ਹਾਂ। ਵਿਰੋਧ ਕਰਦੇ ਕਰਦੇ ਐਦੂ ਦੋ ਸਾਲ ਪਹਿਲਾਂ ਪੰਦਰਾਂ ਮਈ ਨੂੰ ਇੱਕ ਲਿਖਤੀ ਸਮਝੌਤਾ ਕੀਤਾ ਹੈ, ਜਿਹਦੇ ਵਿੱਚ ਚੌਵੀ ਲੱਖ ਪ੍ਰਤੀ ਏਕੜ ਦਾ ਮੁਆਵਜ਼ਾ ਕਿਸਾਨ ਨੂੰ ਦੇਣਾ ਹੈ, ਜਿਹੜਾ ਕੰਪਨੀ ਆਪ ਮੰਨ ਕੇ ਆਈ ਹੋਈ ਹੈ। ਸੱਠ ਲੱਖ ਦਾ ਉਹਨਾਂ ਨੇ ਆਪਦੇ ਹਿਸਾਬ ਨਾਲ ਕੀਮਤ ਪਾ ਕੇ ਏਕੜ ਦੀ, ਉਹਦਾ ਚਾਲੀ ਪਰਸੈਂਟ ਕਿਸਾਨ ਨੂੰ ਦੇਣਾ, ਜਿਹੜਾ ਚੌਵੀ ਲੱਖ ਬਣਦਾ ਹੈ। ਕਿਸਾਨਾਂ ਨੇ ਤਾਂ ਉਹੀ ਮੰਨ ਲਿਆ। ਕਿਸਾਨਾਂ ਨੇ ਆਪ ਦੀ ਮੂੰਹ ਮੰਗੀ ਮੀ- ਕੀਮਤ ਤਾਂ ਮੰਗੀ ਨਹੀਂ, ਉਹ ਵੀ ਲਾਗੂ ਨਹੀਂ ਕਰ ਰਹੇ, ਉਹਦੇ 'ਚ ਵੀ ਧੋਖਾ ਕਰ ਰਹੇ ਆ। ਉਹਦੇ ਚੋਂ ਵੀ ਉਦੋਂ ਬਾਅਦ ਹਾਈ ਕੋਰਟ ਨੇ ਵੀ ਆਰਡਰ ਕਰਤੇ। ਆਰਡਰ ਕਰਕੇ ਬਠਿੰਡਾ ਡੀਸੀ ਨੂੰ ਪਾਵਰਾਂ ਦੇ ਦਿੱਤੀਆਂ। ਬਠਿੰਡਾ ਡੀਸੀ ਨੇ ਉਹਨਾਂ ਪਾਵਰਾਂ ਨੂੰ ਵਰਤੋਂ ਕਰਦੇ ਹੋਏ ਆਰਡਰ ਜਾਰੀ ਕਰਤੇ। ਆਰਡਰ ਜਾਰੀ ਇੱਕ ਪੰਜ ਬੰਦਿਆਂ ਦੇ ਹੋ ਗਏ, ਇੱਕ ਪਚਵੰਜਾ ਬੰਦਿਆਂ ਦੇ ਹੋ ਗਏ, ਤੇ ਲਗਭਗ ਚਾਰ ਪੰਜ ਸੌ ਦੀ ਸਾਡੀ ਅਰਜ਼ੀ ਦਿੱਤੀ ਹੋਈ ਹੈ ਜਿਹੜੀਆਂ ਕਿ ਬਾਕੀ ਨੇ। ਉਹ ਆਰਡਰਾਂ ਨੂੰ ਇੱਕ ਬੰਦੇ ਨੂੰ ਸਾਡੇ ਨੂੰ ਚੌਵੀ ਲੱਖ ਦੇ ਵੀ ਦਿੱਤਾ ਚੇਤਨ ਸਿੰਘ ਨੂੰ। ਇਹ ਤੋਂ ਬਿਨਾਂ ਜਿਹੜੇ ਚਾਰ ਬੰਦਿਆਂ ਦਾ ਹੋਰ ਸੀ ਚੌਵੀ ਲੱਖ, ਉਹ ਜਮ੍ਹਾਂ ਵੀ ਕਰਾਤਾ ਸੀ ਡੀਸੀ ਦੇ ਖਾਤੇ 'ਚ, ਉਹ ਵਾਪਸ ਲੈ ਕੇ ਚੱਕ ਕੇ ਐਂ ਬਾਰ-ਬਾਰ ਧੋਖਾ ਕਰਦੇ ਆ। ਪਹਿਲਾਂ ਇਹ ਦੋ ਚਾਰ ਦਿਨ ਪਹਿਲਾਂ ਇੱਥੇ ਕੰਮ ਚਲਾਉਣ ਆਏ ਸੀ, ਉਦੋਂ ਅਸੀਂ ਵਿਰੋਧ ਕੀਤਾ ਹੈ, ਉਦੋਂ ਕੰਮ ਬੰਦ ਕਰਤਾ ਕਿਰਾਂ। ਅੱਜ ਫੇਰ ਅਸੀਂ ਵਕਤੀ ਤੌਰ ਤੇ ਉਹ ਕਹਿੰਦੇ ਵੀ ਅਸੀਂ ਕੰਮ ਬੰਦ ਕਰਦੇ ਆਂ। ਸਾਡਾ ਮਤਲਬ ਆ ਅਸੀਂ ਓਨਾ ਚਿਰ ਕੰਮ ਨਹੀਂ ਚੱਲਣ ਦਿੰਦੇ। ਜੇ ਇੱਥੇ ਕੋਈ ਮਾੜੀ ਮੋਟੀ ਧੋਖਾਧੜੀ ਕਰਨਗੇ ਉਹ, ਆਉਣ ਵਾਲੇ ਦਿਨਾਂ ਦੇ ਸਾਡੇ ਕੋਲੇ ਵੀਹ ਨਾੜਾਂ ਉਹਨਾਂ ਦੀਆਂ, ਕਿਉਂਕਿ ਲੋਕਾਂ ਨਾਲ ਵੈਰ ਪਾ ਕੇ ਇਹ ਇੱਥੇ ਕੰਪਨੀਆਂ ਚੱਲ ਨਹੀਂ ਸਕਦੀਆਂ। ਇਹ ਤਾਂ ਉਹੇ ਜਿਹੀ ਗੱਲ ਹੈ ਜਿਵੇਂ ਸਾਡੇ ਪੰਜਾਬੀ ਦੀ ਕਹਾਵਤ ਆ ਵੀ ਮਗਰਮੱਛ ਨਾਲ ਵੈਰ ਪਾ ਕੇ ਸਮੁੰਦਰ 'ਚ ਰਿਹਾ ਨਹੀਂ ਜਾ ਸਕਦਾ। ਲੋਕਾਂ ਨਾਲ ਵੈਰ ਪਾ ਕੇ ਇਹ ਕੰਪਨੀਆਂ ਇੱਥੇ ਵਿਕਸਿਤ ਨਹੀਂ ਹੋ ਸਕਦੀਆਂ।
ਹੁਣ ਕੋਈ ਗੱਲਬਾਤ ਹੋਈ ਪ੍ਰਸ਼ਾਸਨ ਨਾਲ?
ਹੁਣ ਉਹ ਗੱਲਬਾਤ ਇਹ ਹੋਈ ਆ ਵੀ ਵੀਹ ਤਰੀਕ ਤੋਂ, ਕਿਉਂਕਿ ਉਧਰ ਹਾਈ ਕੋਰਟ 'ਚ ਕੇਸ ਹੈ, ਵੀਹ ਤਰੀਕ ਨੂੰ ਇਹਦਾ ਮਸਲੇ ਦਾ ਹੱਲ ਕਰ ਦਿਆਂਗੇ ਅਸੀਂ ਤੇ ਕੰਮ ਬੰਦ ਕਰਤਾ।
ਇਹ ਮੀਟਿੰਗ ਇਹ ਮੀਟਿੰਗਾਂ ਜਾਂ ਇਸ ਤਰ੍ਹਾਂ ਦੀ ਗੱਲਬਾਤ ਹੈ ਤਾਂ ਤੁਸੀਂ ਕਹਿ ਰਹੇ ਹੋ ਵੀ ਪਹਿਲਾਂ ਵੀ ਕਾਫੀ ਵਾਰੀ ਹੋ ਗਈ।
ਦੇਖੋ, ਇਹ ਤਾਂ ਚੱਲਦੀਆਂ ਹੁੰਦੀਆਂ, ਵੇਖੋ ਜੰਗਾਂ ਵੀ ਚੱਲਦੀਆਂ, ਨਾਲ ਗੱਲਬਾਤਾਂ ਵੀ ਚੱਲਦੀਆਂ, ਚੱਲੀ ਜਾਣਾ, ਸੰਘਰਸ਼ ਵੀ ਚੱਲੀ ਜਾਊਗਾ, ਗੱਲਬਾਤਾਂ ਵੀ ਚੱਲੀ ਜਾਣਗੀਆਂ। ਉਹ ਕਿੰਨਾ ਕੁ ਚਿਰ ਲੋਕਾਂ ਨਾਲ ਧੋਖਾ ਕਰਨਗੇ? ਇਹ ਬਾਰ-ਬਾਰ ਧੋਖਾ ਕਰਦੇ ਆ, ਗੱਲ ਕਰਕੇ ਮੁੱਕਰਦੇ ਆ, ਲੋਕਾਂ 'ਚ ਹੋਰ ਸਾਫ਼ ਨੰਗੇ ਹੋਈ ਜਾਂਦੇ। ਅਸੀਂ ਲੋਕਾਂ 'ਚ ਨੰਗੇ ਕਰਨੇ ਆ, ਲੋਕਾਂ ਨੂੰ ਦੱਸ ਰਹੇ ਆ, ਲੋਕਾਂ ਦੀ ਵੱਡੀ ਗਿਣਤੀ ਜੋੜ ਰਹੇ ਆ। ਜਦੋਂ ਵੱਡੀ ਗਿਣਤੀ ਜੁੜ ਗਈ, ਫਿਰ ਸਾਰੀ ਲੋਕ ਪਕਾਉਣ ਵੀ ਲੱਗ ਜਾਣਗੇ ਆਪਦੀ।
ਅਗਲਾ ਕੀ ਸੰਘਰਸ਼?
ਅਗਲਾ ਸਾਡਾ ਸੰਘਰਸ਼ ਜਾਰੀ ਰਹੂ।
ਨਹੀਂ ਤਾਂ ਤੈਨੂੰ ਜਗਾ ਕੇ ਦਿਖਾ ਦਿਆਂਗੇ। ਵਾਪਸ ਆ ਗਿਆ, ਕੋਈ ਗੱਲ ਨਹੀਂ।
ਐਵੇਂ ਆ ਗਏ ਵਾਪਸ, ਜੋੜੇ ਹੋਣਗੇ ਮੱਧੇ ਵਾਹਣ ਮੱਧੇ ਸਾਡਾ ਮੈਂ ਦਿਖਾ ਕੇ ਲਿਆਵਾਂ।
ਚਲੋ ਜੇ ਮੇਰੀ ਗੱਲ ਸੁਣੋ ਬੀਜੀ, ਮੇਰੀ ਗੱਲ ਸੁਣੋ, ਜੇ ਤੁਹਾਡਾ ਵਾਹਣ ਮੱਧਿਆ ਨਾ, ਕੋਈ ਗੱਲ ਨਹੀਂ, ਤੁਹਾਡੀ ਤੁਸੀਂ ਸਾਨੂੰ ਉਹਦੀ ਕੰਪਲੇਂਟ ਦੇ ਦਿਓ, ਜੋ ਅਸੀਂ ਕਰ ਲਾਂਗੇ।
ਚੱਲ
ਕਿਉਂ ਟੈਨਸ਼ਨ ਕਿਉਂ ਲੈਂਦੇ ਤੁਸੀਂ? ਹੋ ਜਾਊਗਾ, ਕੋਈ ਗੱਲ ਨਹੀਂ।
ਫਿਰ ਲੈਣੀ ਆ ਟੈਨਸ਼ਨ, ਹੋਰ ਕੀ ਕਰ ਗਏ, ਖਾਵਾਂਗੇ ਕੀ?
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਨਹੀਂ ਕੋਈ ਨਹੀਂ।
ਉਹਦਾ ਮੱਧ ਤਾਂ ਸਾਡਾ ਵਾਹਣ।
ਪਰ ਉੱਥੇ ਜੇਸੀਬੀ ਨਹੀਂ ਗਈ, ਕੋਈ ਮਸ਼ੀਨ ਨਹੀਂ ਗਈ, ਬੰਦੇ
ਗਈਆਂ ਇੱਧਰ ਗਈਆਂ, ਉੱਧਰੋਂ ਪਾਇਆ ਇੱਧਰ ਆ ਗਏ।
ਉਹ ਨਹੀਂ, ਇੱਧਰ ਤਾਂ ਕੋਈ ਹੈ ਹੀ ਨਹੀਂ ਸੀ ਲੋਕ ਜੀ, ਉਹ ਤਾਂ
ਗਏ ਨਾ, ਤੁਸੀਂ ਹਿੰਡ ਨੂੰ ਪਿੱਛਾ ਨਹੀਂ ਦਿੰਦੇ, ਉੱਥੇ ਹੀ ਗਏ ਆ ਸਾਹਮਣੇ।
ਉੱਥੇ ਤਾਂ ਕੁਛ ਹੈ ਹੀ ਨਹੀਂਗਾ।
ਇਧਰੋਂ ਤਾਰ ਜੋੜੇ, ਉੱਧਰ ਵਗ ਗਏ। ਕਿਤੇ ਨਹੀਂ ਗਏ ਮਾਤਾ ਜੀ। ਗਏ ਨੂੰ ਪੁੱਤ, ਗਏ ਕਿਉਂ ਨਹੀਂ
ਚਲੋ ਕੋਈ ਨਹੀਂ, ਕਰ ਲੈਂਦੇ।
ਗਏ ਐ? ਨਹੀਂ, ਸਾਡੀ ਕਣਕ ਮੱਧਣਗੇ।
ਨਹੀਂ ਪੁੱਤ, ਮੈਂ ਕਾਮਲੀ ਥੋੜੇ ਆ, ਖੇਤ 'ਚ ਹੀ ਮੈਂ ਰਹੀ ਆ।
ਚਲੋ ਕੋਈ ਨਹੀਂ ਮਾਤਾ,
ਨਹੀਂ, ਮੇਰਾ ਉਹ ਬਾਹਣ ਮੱਧੀ ਆ ਜਾਵੇ
ਉਹ ਫਿਰ ਇੰਸਪੈਕਟਰ ਸਾਹਿਬ ਨੇ ਕਹਿਤਾ ਜੀ, ਕਹਿਤਾ। ਨਿਰੰਜਣ, ਅਮਰੀਕ ਨਾਲ ਗੱਲ ਕਰਾ ਦੇ, ਉਹ ਗੱਲ ਕਰਾ ਦੇ।
ਸਾਡਾ ਤਾਂ ਬਾਹਣ ਮੱਧ ਤੱਕ।
ਕੋਈ ਨਹੀਂ, ਕੋਈ ਨਹੀਂ ਵੀ ਜੀ, ਕੋਈ ਗੱਲ ਨਹੀਂ, ਆ ਜਾਓ।
ਆ ਲੈਣਾ। ਅਸੀਂ ਤਾਂ
ਆ ਜਾ ਕੁੜੀਏ, ਤੇਰੇ
ਚਲ ਕੋਈ ਨਹੀਂ, ਕੋਈ ਨਹੀਂ, ਇੱਕ ਮਿੰਟ ਆ ਜਾਓ।
ਮਸਾਂ ਕਣਕ ਪਾ ਲਈਏ, ਅਸੀਂ ਤਾਂ ਮਸਾਂ ਮੈਂ ਕਣਕ ਪਾ ਲਈਏ ਜਵਾਕਾਂ ਨੇ।
ਹਾਂ, ਕੋਈ ਨਹੀਂ, ਮੇਰੀ ਗੱਲ ਸੁਣੋ,
ਇਹਨਾਂ ਨੂੰ ਕਣਕ ਦਾ ਕੀ ਦਿੱਕਤ ਹੈ? ਸਾਡੇ ਭੋਰਾ ਭੋਰਾ
ਸਾਨੂੰ ਕਿਉਂ ਨਹੀਂ ਗਾ, ਅਸੀਂ ਕੋਈ ਬਾਹਰੋਂ ਆਏ ਆ?
ਇਹ ਤਾਂ ਵਿਚਾਰੇ ਹੋਈ ਆ।
ਨਹੀਂ, ਹਾਂ, ਇਹ ਤਾਂ
ਚੱਲ
ਅਸੀਂ ਕੀ ਤੁਹਾਡੇ, ਅਸੀਂ ਖੇਤਾਂ ਚੋਂ ਹੀ ਅਸੀਂ ਆ, ਸਾਡਾ ਕਿਹੜਾ ਜੀ ਕਰਦਾ, ਤੁਸੀਂ ਉਹ ਗੱਲ ਕਰੀ ਜਾਂਦੇ ਆ।
ਵੀ ਸਾਡੇ ਹੀ ਜਵਾਕਾਂ ਵਰਗੇ ਸੀ। ਸਾਡੇ ਕੋਲੇ ਦੋ ਦੋ ਢਾਈ ਢਾਈ ਦੇ ਬਣਦੇ ਆ।
ਉਹੀ ਤਾਂ ਬਾਹਣ ਸੀ ਚੱਜ ਦਾ।
ਉਹ ਮਾਤਾ ਸਾਰਿਆਂ ਕੋਲ ਹੀ ਇੰਨੇ ਆ, ਕੋਈ ਗੱਲ।
ਹੁਣ ਜੇ ਤੁਸੀਂ ਆਪਦਾ ਕੰਮ ਕਰ ਲਿਆ, ਹੁਣ ਸਾਡੇ ਕੋਲ ਕੀ ਰਹਿ ਗਿਆ?
ਅਮਰੀਕ ਕਿਹੜੀ ਹੈ? ਮੈਂ ਕਿੱਧਰ ਗਈ ਯਾਰ ਮਸ਼ੀਨ ਕੋਈ ਉਧਰ ਪਿੱਛੇ ਅੱਗੇ?
ਗਈ ਆ ਪਤਾ, ਸੂਏ ਤੋਂ ਹੀ ਦੀਂਦਾ ਸਾਡਾ ਖੇਤ ਇੱਥੋਂ।
ਯਾਰ
ਇੱਥੋਂ
ਨਾ ਰਾਤ ਚੱਲ ਕੋਈ
ਪਿੱਛੇ
ਲਾਈ
ਮਾਤਾ,
ਅਸੀਂ ਤਾਂ ਪੱਕਾਂਗੇ।
ਉਹ ਨਹੀਂ ਗਈ, ਨਹੀਂ, ਉਹ ਸਾਡੇ ਖੇਤ 'ਚ ਗਈ ਆ।
ਕੋਈ ਮਸ਼ੀਨ ਤਾਂ ਹੈ ਨਹੀਂ ਪਿੱਛੇ ਕਿਸੇ ਦੀ ਕੋਈ?
ਨਹੀਂ, ਸਾਡੇ ਖੇਤ 'ਚ
ਸਾਨੂੰ ਕੀ ਪਤਾ ਭਾਈ ਹੈਗੀ ਆ ਕਿ ਨਹੀਂ ਹੈਗੀ।
ਨਹੀਂ ਹੈਗੀ ਮਾਤਾ, ਨਹੀਂ ਹੈਗੀ ਆ ਮਾਤਾ, ਗਏ ਹੋਣਗੇ ਲੇਕਿਨ ਮੋੜ ਆਏ, ਮੋੜ ਆਏ, ਉਹਨਾਂ ਨੂੰ ਦੱਸ
ਉੱਥੇ ਗਈ ਆ ਪਤਾ।
ਚੱਲ ਆਇਆ ਭਾਈ, ਤੁਹਾਨੂੰ ਵੀ ਕਹਿੰਦੀ ਆ ਜੀ ਵੀ ਜਿਹੜਾ ਜਿਹੜਾ ਪਿੱਛੇ ਤਿੰਨ ਲੱਖ ਦਾ ਉਹ ਦਿੱਤਾ ਰਾ ਰੇਟ, ਉਹ ਰੇਟ ਦੇ ਦਿਓ, ਰੌਲੇ ਨਹੀਂ ਕੋਈ।
ਮੋੜ ਆਏ, ਮੋੜ ਆਏ, ਮੋੜ ਆਏ। ਤੁਹਾਨੂੰ ਸਾਰਿਆਂ ਨੂੰ ਮਿਲੂਗਾ ਬੀ ਜੀ, ਸਾਰਾ
ਹਾਂ,
ਕਦੋਂ ਮਿਲੂਗਾ ਭਾਈ?
ਪ੍ਰਸ਼ਾਸਨ ਨਾਲ ਆ, ਸਾਰਾ ਕੁਝ,
ਹੁਣ ਜੋੜ ਵੀ ਲਾਤਾ, ਪਾਈਪਾਂ ਵੀ ਪਾਤੀਆਂ, ਸਾਰਾ ਕੁਝ ਕਰ ਲਿਆ, ਹੁਣ ਕਦੋਂ ਮਿਲੂਗਾ?
ਸਾਰਾ ਕੁਝ। ਨਹੀਂ, ਤੁਸੀਂ ਇਸ ਚੀਜ਼ ਨੂੰ ਬਲੀਵ ਕਰੋ, ਤੁਹਾਨੂੰ ਸਾਰਾ ਕੁਝ ਮਿਲੂਗਾ।
ਨਹੀਂ ਭਾਈ, ਅਸੀਂ ਬਹੁਤ ਸਾਨੂੰ ਤਰੀਕ ਦੇ ਦਿੰਦੇ ਹੋ, ਆਈ ਵਾਰ ਸਾਨੂੰ ਤਰੀਕ ਦੇ ਦਿੰਦੇ ਹੋ,
ਹਾਂਜੀ ਸਰ। ਅਸੀਂ ਨਾ ਮਤਲਬ ਔਨ ਕੈਮਰਾ ਕੁਝ ਨਹੀਂ ਬੋਲ ਸਕਦੇ, ਸਾਰਾ ਕੁਝ ਮਿਲੂਗਾ, ਮਿਲੂਗਾ।
ਨਹੀਂ ਮਿਲਦਾ ਸਾਨੂੰ।
ਇੱਕ ਤੌੜੀ 'ਚ ਦੋ ਢਿੱਡ ਤਾਂ ਬਾਈ ਜਰਨੇ ਵੀ ਔਖੇ ਆ।
ਨਹੀਂ ਓਕੇ, ਨਹੀਂ, ਮੈਨੂੰ ਪਤਾ।
ਹੁਣ ਤਲਵੰਡੀ ਦੇ ਰਾਹ ਤਾਂ ਤਿੰਨ ਲੱਖ ਦੇ
ਅੱਜ ਵੜ ਕੇ ਆਪਾਂ ਡੀਸੀ ਦੇ ਬਾਹਰ ਕੇ ਧਰਨਾ ਲਾਵਾਂਗੇ।
ਚਲੋ ਕੋਈ ਨਹੀਂ,
ਇੱਥੇ ਭੁਗਤੀ ਲਈ ਬੈਠੇ ਇਹਦਾ ਮਜਬੂਰ ਬੰਦੇ ਆ।
ਤੇ ਸਾਡੀਆਂ ਸੀਕ ਨਾਲ ਸਾਨੂੰ ਡੂਢ ਲੱਖ ਆਇਆਗਾ।
ਕੋਈ ਨਹੀਂ ਮਾਤਾ, ਤੁਹਾਨੂੰ
ਫਿਰ ਅਸੀਂ ਬਾਈਆਂ ਬਹੁਤ
ਸਾਡੇ
ਤੁਹਾਨੂੰ ਵੀ ਆ ਜਾਊਗਾ,
ਔਖਾਗਾ।
ਪੌਣੇ ਤਿੰਨ ਕਿੱਲੇ ਆ, ਸਾਨੂੰ ਤਾਂ ਸੱਤਰ ਹਜ਼ਾਰ ਰੁਪਏ ਦਿੱਤਾ ਗਾ।
ਤੁਹਾਨੂੰ ਵੀ ਆ ਆਜੋ, ਆਜੋ, ਲੈ ਕੇ ਜਾਓ।
ਸਾਹਮਣੇ ਸਾਹਮਣੇ ਹੀ ਹੈ।
ਵਿਖਾ ਲਾ, ਵਿਖਾ ਦੇਖ ਲੈ, ਵੇਖ ਲਾ, ਵੇਖ ਵੇਖ ਲਾ, ਵੇਖ ਆ ਜਾਓ।
ਖਾਈ ਵੀ ਕੀ ਸਾਡੇ ਵਾਲਾ।
ਹਾਂ ਸਰ, ਕੀ ਗੱਲਬਾਤ ਹੋਈ ਅੱਜ, ਕੀ ਮਸਲਾ ਸੀ?
ਇਹ ਅ, ਮਾਨਯੋਗ ਹਾਈ ਕੋਰਟ ਜੀ ਦੇ ਹੁਕਮਾਂ ਦੇ ਸਬੰਧ ਦੇ ਵਿੱਚ ਸਾਡੀ ਇੱਥੇ ਬਠਿੰਡਾ ਪੁਲਿਸ ਦੀ ਡਿਊਟੀ ਲੱਗੀ ਸੀਗੀ ਇੱਥੇ, ਅ, ਜਿਹਦੇ ਵਿੱਚ ਲੇਲੇਵਾਲਾ ਪਿੰਡ ਦੇ ਵਿੱਚ ਇੱਕ ਅ, ਗੈਸ ਪਾਈਪਲਾਈਨ ਦਾ ਇਸ਼ੂ ਜੋ ਕਾਫੀ ਦੇਰ ਲੰਬੇ ਸਮੇਂ ਤੋਂ ਚੱਲ ਰਿਹਾ, ਉਸ ਸਬੰਧ ਦੇ ਵਿੱਚ ਅੱਜ ਸਾਡੀ ਲਾਅ ਐਂਡ ਆਰਡਰ ਡਿਊਟੀ ਸੀਗੀ, ਜਿਹਦੇ ਵਿੱਚ ਅਸੀਂ ਅੱਜ ਅ, ਚਾਰ ਦੇ ਕਰੀਬ ਜਿਹੜੇ ਹੈਗੇ ਨਾ ਸਾਡੇ ਡੀਐਸਪੀ ਸਾਹਿਬਾਨ, ਦੋ ਐਸਪੀ ਸਾਹਿਬ ਤੇ ਨਾਲ ਯੂਨਿਟ ਇੰਚਾਰਜਸ, ਐਸਐਚਓ ਸਾਹਿਬਾਨ, ਸੀਏ ਇੰਚਾਰਜ, ਸਾਡੇ ਕਰੀਬ ਅ, ਚਾਰ ਸੌ ਦੇ ਕਰੀਬ ਪੁਲਿਸ ਮੁਲਾਜ਼ਮ ਡਿਪਲੋਏ ਕੀਤੇ ਗਏ ਆ। ਸੋ ਮੇਨ ਪਰਪਸ ਸਾਡਾ ਡਿਪਲੋਇਮੈਂਟ ਦਾ ਹੈਗਾ ਕਿ ਜਿਹੜੀ ਲਾਅ ਐਂਡ ਆਰਡਰ ਸਥਿਤੀ ਨੂੰ ਬਹਾਲ ਰੱਖਣਾ, ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਹੈਗੀ ਅਣਸੁਖਾਵੀਂ ਘਟਨਾ ਨਾ ਵਾਪਰੇ।
ਇਹ ਇਹ ਮੰਨ ਲਓ ਜਿਹੜੀ ਕਿਸਾਨਾਂ ਨਾਲ ਗੱਲ ਹੋਈ ਸੀ, ਕਹਿੰਦੇ ਸੀ ਮੀਟਿੰਗਾਂ ਪਹਿਲਾਂ ਵੀ ਹੋਈਆਂ ਨੇ ਜੀ, ਉਹਦਾ ਕੀ ਕਾਰਨ ਹੈ?
ਆ ਇਹਦੇ ਵਿੱਚ ਕੋਈ ਪਹਿਲਾਂ ਕੰਪਨਸੇਸ਼ਨ ਨੂੰ ਲੈ ਕੇ ਕੁਝ ਇਸ਼ੂ ਹੈਗਾ ਕਿਸਾਨ ਕਿਸਾਨਾਂ ਦਾ ਤੇ ਨਾਲ ਅ, ਪੈ- ਗੈਸ ਪਾਈਪਲਾਈਨ ਦੇ ਜਿਹੜੇ ਅਧਿਕਾਰੀਆਂ ਦਾ। ਸੋ ਉਸ ਸੰਬੰਧ ਦੇ ਵਿੱਚ ਸਾਡੇ ਸਿਵਲ ਪ੍ਰਸ਼ਾਸਨ ਦੇ ਅਧਿਕਾਰੀ ਵੀ ਆਏ ਹੋਏ ਨੇ। ਸੋ ਵੀ ਆਰ ਟਰਾਈਂਗ ਕਿ ਇਹ ਜਿਹੜਾ ਮਸਲਾ ਹੈਗਾ ਗੱਲਬਾਤ ਰਾਹੀਂ ਇਹਨੂੰ ਰਿਜ਼ੋਲਵ ਕਰ ਲਿਆ ਜਾਵੇ।
ਕੋਰਟ 'ਚ ਕੋਈ ਨਾ ਕੋਈ ਫੈਸਲਾ ਆ ਜਾਊ, ਵੀਹ ਤੋਂ ਬਾਅਦ ਆ ਜਾਊ।
ਉੱਥੇ ਹੀ ਹਾਜ਼ਰ ਹਾਂ।
ਆ ਜਾਓ, ਆ ਜਾਓ।
ਅਸੀਂ ਵੀ ਤਰੀਕ ਨੂੰ ਆਵਾਂਗੇ।
ਹਾਂ, ਠੀਕ ਹੈ, ਠੀਕ ਹੈ।
ਬੁੜੀਆਂ
ਫੈਸਲਾ ਹੋਊਗਾ ਮਾਤਾ, ਹੋਊਗਾ, ਸਰਕਾਰ ਲੜ ਰਹੀ ਹੈ, ਹੋਊਗਾ, ਹੋਊਗਾ। ਕੋਈ ਨਹੀਂ, ਕੋਈ ਨਹੀਂ, ਚਲੋ ਕੋਈ ਨਹੀਂ, ਮਾਤਾ ਨੂੰ ਪਾਣੀ।